ਤੇ ਉਹਨਾਂ ਨਾਲ ਲਿਆ ਜਾਂਦਾ ਜੀ ਇੱਕ ਮੰਗ ਸਾਡੀ ਸੀਗੀ ਜੀਬੀਐਮ ਨੂੰ ਮੁਕੰਮਲ ਤੌਰ ਤੇ ਬੰਦ ਕਰਕੇ ਤੇ ਬੈਸਟ ਪੇਪਰ ਤੋਂ ਜਿਹੜੇ VOTING ਕਰਾਈ ਜਾਂਦਾ ਐਕਚੁਅਲੀ ਸਾਡੀ ਸੈਂਟਰ ਸਰਕਾਰ ਕੋਲੋਂ ਮੰਗ ਸੀ ਜੀ ਇੱਕ ਸਾਡੇ ਬੱਚਿਆਂ ਨੂੰ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਮਿਲਦੀ ਹੈ ਉਹਦੇ ਬਹੁਤ ਸਾਰੀਆਂ ਦਿੱਕਤਾਂ ਪੂਰੇ ਪੰਜਾਬ ਦੇ ਵਿੱਚ ਆ ਰਹੀਆਂ ਐ ਅੱਛਾ ਪਰ ਉਹ ਜਾਰੀ ਹੋ ਜਾਂਦੀ ਹੈ ਰਾਸ਼ੀ ਥੱਲੇ ਮਿਲਦੀ ਨਹੀਂ ਐ ਤਾਂ ਬੱਚਿਆਂ ਨੂੰ ਸੜਕਾਂ ਤੇ ਬੈਠ ਕੇ ਸੰਭਾਲ ਪੋਸਟ ਮੈਟ੍ਰਿਕ ਹਾਂਜੀ ਸੋਰੀ ਤੇ ਪੰਜਾਬ ਵਿੱਚ ਜੋ ਗੁੰਡਾਰਾ ਜਲਵਾਣ ਆਰਡਰ ਆ ਉਹਦੇ ਵਾਸਤੇ ਵੀ ਤੁਹਾਡੇ ਕੋਲ ਬੇਨਤੀ ਆ ਵੀ ਉਹਦੇ ਲਈ ਕੋ ਖੜਾ ਦਸਤਾ ਬਣਾ ਕੇ ਉਹਨੂੰ ਸਹੀ ਢੰਗ ਦੇ ਨਾਲ ਸਚਾਰੂ ਕੀਤਾ ਜਾਵੇ। ਜੀ ਠੀਕ ਹੈ ਜੀ ਇੱਕ ਸਿਗਰ ਕੇਂਦਰ ਸਰਕਾਰ ਕੋ ਮੰਗ ਸੀ ਸਾਡੀ ਵੀ ਜਾਣ ਕਰਨਾ ਕਰਾਇਆ। ਜਾਤੀ ਦੇ ਆਧਾਰ ਤੇ ਜਨਗਣਨਾ ਬਹੁਤ ਜ਼ਰੂਰੀ ਹੈ। ਆਪਣਸ ਨੇ ਕਿਹਾ ਸੀ ਕਿ ਸਿੱਧਾ ਸਮਾਜ ਦੇ ਵਿੱਚ ਲਾਵਾਂਗੇ। ਉਹ ਹਾਲੇ ਤੱਕ ਵੀ ਉਹਨਾਂ ਨੇ ਕੋਈ ਨਾਮ ਹੁੰਦਾ ਕੀਤਾ ਨਹੀਂਗਾ। ਜਿ ਕਿਦੇ ਵਾਸਤੇ ਤੁਹਾਡੇ ਕੋਲ ਰਿਕਵੈਸਟ ਆ। ਜੀ ਤੇ ਇੱਕ ਸਾਡੇ ਬਾਬਾ ਸੀਗੇ ਨਛੱਤਰ ਨਾਥ ਜੀ ਉਹਨਾਂ ਦੇ ਪਰਿਵਾਰ ਦੀ ਜਿਹੜੀ ਸਿਕਿਉਰਿਟੀ ਸੀ ਉਹ ਮਸਲਾ ਤੁਹਾਡੀ ਨੋਟਿਸ 'ਚ ਹੋਣਾ। ਇੱਕ ਫਿਲਮ ਬੁਹੇਵਾਰੀਆਂ ਦਾ ਸੀਗਾ ਚੱਲ ਰਿਹਾ ਤੇ ਇੱਕ ਤੁਗਲਕਾ ਬਾਦ ਦੇ ਵਿੱਚ ਸਤਪੁਰ ਰਗਦਾਸ ਜੀ ਦਾ ਜਿਹੜਾ ਇਤਿਹਾਸਿਕ ਸਥਾਨ ਸੀਗਾ ਉਹਦੀ ਜ਼ਮੀਨ ਪ੍ਰਾਪਤੀ ਦੇ ਲਈ ਉਹਨੂੰ ਵਿਸ਼ਵ ਦੀ ਜਿਹੜੀ ਹੈਗੀ ਹੈ ਦਰੋਹਰ ਤੇ ਉਹਨੂੰ ਵੀ ਦੁਬਾਰਾ ਸਜ਼ਾ ਦਿੱਤਾ ਗਿਆ ਸਰ ਇਹ ਸਾਰੇ ਇਹਨੂੰ ਕਿ ਕੇਅਰ ਕਰਨੇ ਆ ਦੁਬਾਰਾ ਰਿਪੀਟ ਨਾ ਕਰਨਾ ਪਵੇ ਸੇਸ ਦੇਣਾ ਜੀ ਅਸਾਂ ਇਹ ਤੇਰ ਕੋਟ ਫੋਟੋ ਡਿਮਪਾ ਬਣਾ ਕਰਦੇ ਹਾਂ ਹਾਂ ਲਓ ਲਓ ਫੋਟੋ ਕਰ ਲਓ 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 ਇੱਕ ਫੋਟੋ ਇੱਧਰ ਕਰ ਰੋ ਇੱਧਰ ਹੀ ਸਾਈਡ ਇੱਧਰ ਬਾਈ ਸਾਹਮਣੇ ਇੱਧਰ ਇੱਧਰ ਘੁੰਮ ਜਿਓ ਮੈਡਮ ਇੱਧਰ ਘੁੰਮ ਜਿਓ ਇੱਧਰ ਹੀ ਘੁੰਮ ਜਿਓ ਇਹਦੇ ਨਾਲ ਐਸੇ ਦੇਖੋ ਅਮਰ ਭਾਈ ਹੋ ਜੋ ਨਾਲ ਅਮਰ ਭਾਈ ਨਾਲ ਹੋ ਜੋ ਹਾਂ ਜੀ ਲਓ ਸਰ ਜੀ ਮੈਡਮ ਸਾਹਮਣੇ ਦੇਖਣਾ ਜੀ ਉੱਪਰ ਹੋ ਜਾਓ ਨਹੀਂ ਕਿੱਥੇ ਉੱਪਰ ਹੋ ਜਾਓ ਅੱਛਾ ਜੀ ਇਹ ਕਦੋਂ ਆਣ ਤੇ ਥੋੜਾ ਚਾਰ ਕੋਬਲ ਕਰੀ ਠੀਕ ਥੈਂਕ ਯੂ ਉਹਨੂੰ ਵਟਸਐਪ ਕਰ ਦਿਓ ਪਛਦਿੱਤਾ ਦੋ ਚਾਰ ਮੱਖਣਾਂ ਦੀ ਮੰਗਾਂ ਸੀ ਹਾਂਜੀ ਕੀ ਅਸ਼ਮੰਦ ਹਾਂਜੀ ਬਿਲਕੁਲ ਜੀ ਮੰਗ ਪੱਤਰ ਦੇ ਕੇ ਗਏ ਆ ਆਪਣਾ ਮਾਨਯੋਗ ਰਾਸ਼ਟਰਪਤੀ ਜੀ ਦੇ ਨਾਮ ਦੇ ਉੱਪਰ ਦੇ ਕੇ ਗਏ ਆ ਤੋਂ ਡੈਫੀਨੇਟਲੀ ਅਸੀਂ ਜਿਹੜਾ ਹੈ ਭੇਜ ਦਵਾਂਗੇ ਜੀ ਅੱਗੇ ਕਾਰਵਾਈ ਲਈ ਹਾਂ ਬਿਲਕੁਲ ਉਹਨਾਂ ਨੇ ਜਿਹੜਾ ਹੈ ਰਾਹੀ ਟਿੱਪੀ ਕਮਿਸ਼ਨਰ ਲਿਖਿਆ ਹੋਇਆ ਹੈ ਤੇ ਉਹ ਆ ਗਿਆ ਮੰਗ ਪੱਤਰ ਸਾਡੇ ਕੋਲ ਤੋਂ ਡੈਫੀਨੇਟਲੀ ਅਸੀਂ ਅੱਜ ਜਿਹੜਾ ਹੈ ਉਹ ਲਗਾ ਕੇ ਨੰਬਰ ਤੇ ਭੇਜ ਦਵਾਂਗੇ ਜੀ ਕਾਰਵਾਈ ਲਈ ਕਿ ਹਰ ਹਰ ਵਾਲਮੀਕੀ ਅੱਜ ਦਾ ਜੋ ਰੋਸ਼ ਮਜਾਰਾ ਕੱਢਿਆ ਗਿਆ ਵਾ ਉਹ ਇੱਕ ਸਮਾਜ ਦੇ ਮੁੱਦੇ ਨੂੰ ਲੈ ਕੇ ਤੇ ਹੋਰ ਬਾਵਣ ਵਾਲਮੀਕੀ ਤੀਰਥ ਦੇ ਮੁੱਦੇ ਨੂੰ ਲੈ ਕੇ ਜਿਹੜਾ ਰੋਸ਼ ਮਾਰਜ ਜਿਹੜਾ ਸਰਕਾਰ ਘਾੜੀ ਕੱਢਿਆ ਗਿਆ ਵਾ ਉਹਦਾ ਮੰਗ ਪੱਤਰ ਦੇਣ ਵਾਸਤੇ ਪਤਲੀ ਘਰ ਤੋਂ ਚੱਲੇ ਤੇ ਇੱਥੇ ਕਚਹਿਰੀ ਪਹੁੰਚੇ ਆ ਹੁਣ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਦਿੱਤਾ ਜਾਊਗਾ ਇਨ੍ਹਾਂ ਮਸਲਿਆਂ ਦੇ ਉੱਤੇ ਮੰਗਾ ਕੀ ਜਿਹੜੀਆਂ ਅੱਜ ਰੋਸ ਮਾਰਚ ਵਾਤੇ ਮੰਗਾ ਇਹ ਆ ਕਿ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੀਆਂ ਉਹ ਬੱਸਾਂ ਜਿਹੜੀਆਂ ਲੱਗਣੀਆਂ ਚਾਹੀਦੀਆਂ ਕਿਉਂਕਿ ਹਰ ਤੀਰਥ ਤੇ ਬੱਸ ਲੱਗੀ ਆ ਇੱਥੇ ਸਾਡੇ ਤੀਰਥ ਉੱਤੇ ਕੋਈ ਨਹੀਂ ਆ ਬਾਕੀ ਜੋ ਸਰਕਾਰ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਵੀ ਸਾਈਨ ਬੋਰਡ ਜਿਹੜਾ ਉਹ ਭੰਗ ਕੀਤਾ ਜਾਊਗਾ ਉਹਦੇ ਵਾਲਾ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ ਇਸ ਕਰਕੇ ਸਾਰੇ ਮੁਜ਼ਾਰੇ ਦੇਣ ਵਾਸਤੇ ਆਏ ਕਿ ਅੱਜ ਪਹਿਲੀ ਸ਼ੁਰੂਆਤ ਕੀਤੀ ਆ ਇਹ ਰੋਸ ਮੁਜ਼ਾਰਾ ਸਾਰੇ ਪੰਜਾਬ ਦੇ ਵਿੱਚ ਹੋਏਗਾ ਦੀ ਹਰਬਾਨੀ ਅੱਜ ਮੂਲ ਨਿਵਾਸੀ ਵੱਲੋਂ ਤੇ ਸੰਥ ਸਮਾਜ ਵੱਲੋਂ ਰੋਸ ਮਜਾਰਾ ਕੀਤਾ ਗਿਆ ਜਿਹਦੀ ਸਰਕਾਰ ਨੇ ਜੁਵਾਦੀ ਕੀਤੀ ਸੀ ਉਹ ਦੂਰੇ ਪਿਆ ਪਾਵਨ ਬਾਲਮੀ ਕੀ ਤੀ ਸਰੈਨ ਬੂਟ ਭੰਗ ਕਰੰਦਾ ਸੀ ਉਥੇ ਦੀ ਬੇਦਬੀਆਂ ਨੂੰ ਮੁੱਖ ਰੱਖਿਆ ਪਿਆ ਸੀ ਲੇਕਿਨ ਕੋਈ ਯੱਤੇ ਕੰਮ ਨਹੀਂ ਹੋਇਆ ਡਿਵੈਲਪਮੈਂਟ ਦਾ ਕੰਮ ਜੂਰਾ ਚੱਲਦਾ ਪਿਆ ਸਰੈਨ ਬੂਟ ਭੰਗ ਨਹੀਂ ਕੀਤਾ ਗਿਆ ਉਹਦੇ ਨਾਲ ਨਾਲ ਬਲਤ ਬੱਚਿਆਂ ਦੇ ਨਾਲ ਲੜਕੀਆਂ ਨਾਲ ਬਾਸਲੂ ਕੀ ਹੁੰਦੀਆਂ ਵੀ ਇਹ ਬਲਤਕਾਰ ਹੁੰਦੇ ਪਏ ਲੇਕਿਨ ਉਧਰ ਕੇਰਨੇ ਕੀ ਤਿਆਰੀ ਇਹਨਾਂ ਸਰਕਾਰ ਨੂੰ ਜਗਾਉਣ ਦੇ ਵਾਸਤੇ ਮੋਦੀ ਦੀ ਸਰਕਾਰ ਨੂੰ ਝਟਕਾ ਦੇਣ ਦੇ ਵਾਸਤੇ ਅੱਜ ਸਾਰਾ ਸਮਾਜ ਇਕੱਤਰ ਹੋਇਆ ਹੈ ਜਿਨ੍ਹਾਂ ਨੇ ਆਪਣਾ ਰੋਲ ਪ੍ਰਦਰਸ਼ਨ ਕੀਤਾ ਹੈ ਜੇਕਰ ਇਹਨਾਂ ਨੂੰ ਕੋਈ ਟੈਂਪ ਬੌਂਡ ਕਰਕੇ ਮੰਗਾਂ ਸਾਡੀਆਂ ਨਾ ਕੀਤੀਆਂ ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ ਧੰਨਵਾਦ ਜੈ ਬਾਲਮੀਕੀ ਹਰ ਰਬਾ ਪਹਿਲੇ ਤਾਂ ਸਭ ਤੋਂ ਪਹਿਲੇ ਸਾਰੇ ਨਿਊਜ਼ ਰਿਪੋਰਟਰਾਂ ਦਾ ਮੈਂ ਬੜਾ ਧੰਨਵਾਦੀ ਹਾਂ ਜਿਹੜੇ ਮੇਰੇ ਵੀਰ ਹਰ ਬਾਰ ਦਲ ਸਮਾਜ ਦੇ ਮੂਲ ਨਿਵਾਸੀ ਸਮਾਜ ਦੀ ਜਿਹੜੀ ਖਬਰ ਹੈਗੀ ਆ ਉਹ ਦੇਸ਼ਾ ਵਿਦੇਸ਼ਾ ਵਿੱਚ ਪਹੁੰਚਾਉਂਦੇ ਆ ਤੇ ਅੱਜ ਦਾ ਜਿਹੜਾ ਰੋਸ਼ਮਾਰ ਸੀਗਾ ਉਹ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਵੱਲੋਂ ਲਿਖਿਆ ਗਿਆ ਸੀਗਾ ਜਿਹਦੇ ਵਿੱਚ ਸਾਡੇ ਪਵਨ ਵਾਲਮੀਕੀ ਦੀ ਤਿਰਤ ਤੋਂ ਸਾਡੇ ਸੰਸਮਾਜ ਸਾਡੇ ਮੁਖੀ ਤਿਰਤ ਦੇ ਬਾਬਾ ਮਲਕੀਤ ਨਾਦ ਜੀ ਨੇ ਜਿਨ੍ਹਾਂ ਦੀ ਅਗਵਾਈ ਕੀਤੀ ਤੇ ਅੱਜ ਦੇ ਜਿਹੜੇ ਮੁੱਦੇ ਸੀਗੇ ਉਹ ਸਭ ਤੋਂ ਵੱਡਾ ਮੁੱਦਾ ਜਿਹੜਾ ਸੀਗਾ ਨਸ਼ਿਆ ਦਾ ਸੀਗਾ ਕਿਉਂਕਿ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਦੇ ਨਾਂ ਤੋਂ ਜਾਣਿਆ ਜਾਂਦਾ ਛੇਵਾਂ ਦਰਿਆ ਜਿਹੜਾ ਨਸ਼ਿਆ ਦਾ ਵਗੰਡਿਆ ਉਹ ਪੰਜਾਬ ਦੇ ਵਿੱਚ ਉਹਨੂੰ ਨੱਥ ਪਾਣ ਦੀ ਲੋੜ ਸੀਗੀ ਜਿੰਨੀਆਂ ਵੀ ਸਰਕਾਰਾਂ ਆਈਆਂ ਝੂਠੇ ਵਾਅਦੇ ਕਰਕੇ ਚਲੇ ਗਈਆਂ ਅੱਜ ਵੀ ਜਿਹੜਾ ਨਸ਼ਾ ਹੈ ਉਹ ਚਰਮ ਸੀਮਾ ਤੇ ਹੈ ਦੂਸਰੀ ਗੱਲ ਸੀ ਕਿ ਸਾਡੇ ਬੱਚਿਆਂ ਨੂੰ ਜੋ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਨੇ ਸੰਵਿਧਾਨ ਦੇ ਵਿੱਚ ਹੱਕ ਹਕੂਕ ਲੈ ਕੇ ਦਿੱਤੇ ਆ ਉਹਦੇ ਵਾਸਤੇ ਸੰਵਿਧਾਨ ਦੇ ਵਿੱਚ ਮੈਟ੍ਰਿਕ ਸਕਾਲਰਸ਼ਿਪ ਦਿੱਤੀ ਜਾਂਦੀ ਸੀ ਅੱਜ ਉਹਨੂੰ ਵੀ ਰੋਕ ਲਿਆ ਗਿਆ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਉਹ ਮੰਤਰੀ ਨੇ ਪਹਿਲੇ ਪੈਸਾ ਖਾ ਲਿਆ ਅੱਜ ਦੇ ਟਾਈਮ ਤੇ ਉਹਨਾਂ ਨੂੰ ਜਿਹੜੀ ਫੰਡਿੰਗ ਆ ਪ੍ਰੋਵਾਈਡ ਨਹੀਂ ਹੋ ਰਹੀ ਤੇ ਬੱਚੇ ਡਿਗਰੀਆਂ ਕਰਕੇ ਫਿਰ ਵੀ ਸੜਕਾਂ ਤੇ ਬੈਠ ਰਹੇ ਦੂਜੀ ਗੱਲ ਇਹ ਸੀ ਕਿ ਪੰਜਾਬ ਸਰਕਾਰ ਕੋਲੋਂ ਵੀ ਜਿਹੜਾ 2 ਸਾਲ ਦਾ ਕਾਰਜਕਾਲ ਹੋਣ ਦੇ ਬਾਅਦ ਵੀ ਉਹਨਾਂ ਨੇ ਕਿਹਾ ਸੀ ਵੀ ਦਲਿਤ ਮੁੱਖ ਮੰਤਰੀ ਜਿਹੜਾ ਬਹੁਤ ਜਲਦੀ ਪੰਜਾਬ ਦੇ ਵਿੱਚ ਚਿਹਰਾ ਦਿੱਤਾ ਜਾਏਗਾ ਅਜ 2 ਸਾਲ ਹੋ ਚੁੱਕੇ ਆ ਤੇ ਭਗਵੰਤ ਮਾਨ ਸਾਹਿਬ ਨੂੰ ਦਲਿਤ ਸਮਾਜ ਦੇ ਵਿੱਚ ਉਹ ਹਾਲੇ ਵੀ ਕੋਈ ਕਾਬਲ ਡਿਪਟੀ ਜਿਹੜਾ ਮੁੱਖ ਮੰਤਰੀ ਲਾਣ ਨੂੰ ਉਹ ਹਾਲੇ ਤੱਕ ਚਿਹਰਾ ਕੋਈ ਦਿੱਤਾ ਨਹੀਂ ਉਹਨਾਂ ਨੇ ਸਾਡੀ ਮੰਗ ਸੀ ਕਿ ਖਾਸ ਤੌਰ ਤੇ ਵੀ 24 ਦੇ ਜਿਹੜੇ ਇਲੈਕਸ਼ਨ ਹੋ ਰਹੇ ਆ ਉਹਦੇ ਵਿੱਚ ਈਵੀਐਮ ਦਾ ਘੁਟਾਲਾ ਕਿਉਂਕਿ ਈਵੀਐਮ ਮਸ਼ੀਨ ਜਿਹੜੀ ਕਿ ਦੇਸ਼ਾਂ ਨੇ ਬਣਾਈ ਸੀਗੀ ਬਾਹਰ ਕੰਟਰੀਆਂ ਨੇ ਉੱਥੇ ਵੀ ਬੈਨ ਕਰ ਦਿੱਤੀ ਗਈ ਆ ਇਹ ਸਭ ਤੋਂ ਵੱਡਾ ਘੁਟਾਲਾ ਜਿਹੜਾ VOTING ਦਾ EVM ਦਾ ਉਹ ਇਸ ਵੇਲੇ ਭਾਰਤ ਦੇਸ਼ ਦੇ ਵਿੱਚ ਹੋ ਰਿਹਾ ਤੇ ਸਾਡੀ ਮੰਗ ਸੀ ਵੀ ਇਹਨੂੰ ਬੰਦ ਕਰਕੇ ਬੈਲਟ ਪੇਪਰ ਤੋਂ ਜਿਹੜੀਆਂ VOTING ਹੈਗੀ ਆ ਉਹ ਕਰਾਈ ਜਾਵੇ। ਸਾਡਾ ਇੱਕ ਮੁੱਦਾ ਸੀਗਾ ਵੀ ਤੁਕਲਕਾਬਾਦ ਦੀ ਜ਼ਮੀਨ ਜਿਹੜੀ ਸੈਂਟਰ ਸਰਕਾਰ ਨੇ ਹੜੱਪੀ ਹੋਈ ਆ ਉਹਨੂੰ ਛੇਤੀ ਤੋਂ ਛੇਤੀ ਬਹਾਲ ਕੀਤਾ ਜਾਵੇ। ਸਾਡਾ ਲੋਕਲ ਮੁੱਦਾ ਸੀਗਾ ਵੀ CM ਸਾਹਿਬ ਦੇ ਨਾਲ ਬਾਬਾ ਜੀ ਦੀ ਅਗਵਾਈ ਦੇ ਵਿੱਚ CM ਹਾਊਸ ਦੇ ਵਿੱਚ ਮੀਟਿੰਗ ਹੋਈ ਸੀ ਜਿੱਥੇ ਉਹਨਾਂ ਨੇ ਕਿਹਾ ਸੀਗਾ ਕਿ ਭਗਵਾਨ ਵਾਲਮੀਕੀ ਤੀਰਤ ਦੇ ਵਿੱਚ ਜਿਹੜਾ ਬੱਸਾਂ ਪ੍ਰੋਵਾਈਡ ਕਰਾਈਆਂ ਜਾਣਗੀਆਂ ਕਿਉਂਕਿ ਇਹ ਨੈਸ਼ਨਲ ਲੈਵਲ ਦਾ ਤੀਰਥ ਹੈ ਜਿੱਥੋਂ ਲਗ ਲਗ ਦੇਸ਼ਾ ਵਿਦੇਸ਼ਾ ਚੋਂ ਪੂਰੇ ਭਾਰਤ ਤੋਂ ਸ਼ਰਧਾਲੂ ਆਂਦੇ ਨੇ ਤੇ ਉਹਨਾਂ ਵਾਸਤੇ ਫ੍ਰੀ ਬੱਸਾਂ ਪ੍ਰੋਵਾਈਡ ਕਰਾਈਆਂ ਜਾਣ ਉਹ ਵੀ ਹਾਲੇ ਤੱਕ ਨਹੀਂ ਪ੍ਰੋਵਾਈਡ ਹੋਈਆਂ ਅੱਜ ਜਿਹੜਾ ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਕੀ ਅੱਜ ਸੀ ਜਿਹੜਾ ਮੰਗ ਪੱਤਰ ਦਿੱਤਾ ਗਿਆ ਉਹ ਰਾਸ਼ਟਰਪਤੀ ਜੀ ਦੇ ਨਾਮ ਦਿੱਤਾ ਗਿਆ ਥਰੂ ਟੂ ਡੀਸੀ ਸਾਹਿਬ ਕਿ ਇਹ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਉੱਥੋਂ ਤੱਕ ਪਹੁੰਚਾਈਆਂ ਜਾਣ ਤੇ ਬਹੁਤ ਹੀ ਜਲਦ ਇੰਪਲੀਮੈਂਟ ਕੀਤਾ ਜਾਵੇ ਪਰ ਬੜੀ ਮੰਦ ਭਾਗੀ ਘਟਨਾ ਇਹ ਆ ਮੈਂ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਨਾ ਚਾਹਵਾਂਗਾ ਵੀ ਕੁਝ ਭਾਜਪਾ ਦੇ ਲੀਡਰ ਜਿਹੜੇ ਕਿ ਸ਼ਾਇਦ ਮੈਂ ਪੇੜ ਵੀ ਕਹਿ ਸਕਦਾ ਹਾਂ ਉਹਨਾਂ ਨੂੰ ਵੀ ਉੱਥੋਂ ਭੇਜੇ ਹੋਏ ਲੋਕ ਸੈਂਟਰ ਚੋਂ ਜੋ ਹਰਿਆਣਾ ਦੇ ਬਾਰਡਰ ਤੇ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਹੋ ਰਿਹਾ ਸੀ ਉਹ ਅੱਜ ਸਾਡੇ ਦਲਤ ਸਮਾਜ ਦੇ ਨਾਲ ਵੀ ਅੰਮ੍ਰਿਤਸਰ ਦੇ ਵਿੱਚ ਦੇਖਣ ਚ ਆਇਆ ਵੀ ਇੱਕ ਰੋਸ਼ਮਾਰਜ ਜਿਹੜਾ ਸਮੂਹ ਪੰਜਾਬ ਦੀ ਆਵਾਮ ਦੀ ਆਵਾਜ਼ ਹੈ ਉਹਦੀ ਗੱਲ ਕਰਨ ਅਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਸ ਧਰਤੀ ਤੇ ਪਹੁੰਚੇ ਆ ਤੇ ਇਸ ਜਿਹੜੀਆਂ ਮੰਗਾ ਮੈਂ ਤੁਹਾਡੇ ਨਾਲ ਰੱਖੀਆਂ ਇਹਨਾਂ ਮੰਗਾ ਦਾ ਵਿਰੋਧ ਉਹ ਲੋਕਾਂ ਨੇ ਡਟ ਕੇ ਕੀਤਾ ਜਿਹਦੇ ਕਰਕੇ ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਦੀਆਂ ਸਾਡੇ ਸੀਪੀ ਸਾਹਿਬ ਦਾ ਸਰਪਾਲ ਸਰ ਦਾ ਤੇ ਬਾਕੀ ਸਾਰੇ ਪ੍ਰਸ਼ਾਸਨ ਦੇ ਮੁਖੀਆਂ ਦਾ ਜਿਨ੍ਹਾਂ ਨੇ ਬਹੁਤ ਸਹੀ ਢੰਗ ਦੇ ਨਾਲ ਇਸ ਰੋਸ਼ਮਾਰਚ ਨੂੰ ਸਚਾਰੂ ਕੀਤਾ ਤੇ ਇੱਥੋਂ ਤੱਕ ਭੇਜਿਆ ਤੇ ਇੰਨਾ ਹੀ ਕਹਿੰਦੇ ਹੋਏ ਫਿਰ ਰਜਾ ਲਵਾਂਗੇ ਜੀ ਤੁਹਾਡਾ ਬਹੁਤ ਬਹੁਤ ਇੱਕ ਵਾਰੀ ਫਿਰ ਧੰਨਵਾਦ ਇੱਕ ਬਾਬਾ ਜੀ ਦੀ ਅਗਵਾਈ ਦੇ ਵਿੱਚ ਗੱਲ ਹੋਈ ਸੀ ਵੀ ਸ਼ਾਇਨ ਬੋਰਡ ਨੂੰ ਭੰਗ ਕਰਕੇ ਉਹਨੂੰ ਸਹੀ ਢੰਗ ਦੇ ਨਾਲ ਸਚਾਰੂ ਕੀਤਾ ਜਾਵੇ ਜਿੱਥੇ ਸਾਡੇ ਜਿੰਨਾ ਸੰਸਮਾਜ ਆ ਉਹਨਾਂ ਦੀ ਅਗਵਾਈ ਦੇ ਵਿੱਚ ਸ਼ਾਈਨ ਬੋਰਡ ਦੀ ਤਿਆਰੀ ਕੀਤੀ ਜਾਵੇ। ਆਦਰ ਜੈ ਵਾਲਮੀਕੀ ਜੀ ਜੈ ਪੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਮੈਂ ਆਦੀ ਵਾਲਮੀਕੀ ਅੰਬੇਡਕਰ ਮਹਾ ਪੰਚਾਇਤ ਸੰਗਠਨ ਦਾ ਮੁਖ ਸੰਚਾਲਕ ਆ ਔਰ ਮੇਰੇ ਨਾਲ ਪੂਰੇ ਮੇਰੇ ਜਿਹੜੇ ਸੰਗਠਨ ਦੀ ਪੂਰੀ ਟੀਮ ਆ ਔਰ ਮੈਂ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ ਵੀ ਆ ਅੱਜ ਜੋ ਰੋਡ ਜਿਹੜਾ ਰੋਜ਼ਮਾਰਚ ਜਿਹੜਾ ਕੀਤਾ ਗਿਆ ਰੋਡ ਦੇ ਉੱਤੇ ਆ ਗਏ ਤੇ ਜਿਹੜਾ ਸਰਕਾਰ ਦੇ ਪ੍ਰਤੀ ਇਹ ਕੱਢਿਆ ਗਿਆ ਰੋਸ ਇਹ ਜਿਹੜਾ ਸਾਡੇ ਦਲਿਤ ਭਾਈਚਾਰੇ ਦੇ ਨਾਲ ਜਿਹੜਾ ਧੱਕੇਸ਼ਾਈ ਹੋ ਰਹੀ ਆ ਜਿਹੜੀ ਤਾਨਾਸ਼ਾਈ ਹੋ ਰਹੀ ਆ ਉਹਦੇ ਇਸ ਵਜੋਂ ਅਸੀਂ ਇਹ ਰੋਸ ਮਜਾਰਾ ਜਿਹੜਾ ਕੀਤਾ ਵਾ ਔਰ ਜਿਹੜਾ ਇਹ ਰੋਸ ਮਜਾਰਾ ਵਾ ਇਹ ਭਾਰਤੀ ਮੂਲਵਾਸੀ ਮੁਕਤੀ ਮੋਰਚਾ ਅਤੇ ਉਹਨਾਂ ਦੇ ਨਾਲ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਔਰ ਪਾਵਨ ਮਾਲਮੀ ਦੀ ਤਿਰਤ ਤੋਂ ਜਿਹੜੇ ਸੰਤ ਮਲਕੀਨਾਦ ਜੀ ਔਰ ਸਾਧੂ ਸੰਤਾਂ ਦੀ ਰਹਿਨਮਾਈ ਦੇ ਵਿੱਚ ਇਹ ਨਿਕਲੇ ਆ ਵਾ ਤੇ ਅਸੀਂ ਚਾਹੁੰਦੇ ਆ ਕਿ ਜੇ ਪੰਜਾਬ ਸਰਕਾਰ ਜੇ Dalitਾਂ ਦੇ ਹੱਕ ਜਿਹੜੇ ਜੇ ਨਹੀਂ ਦੇਵੇਗੀ ਤੇ ਕੱਲ ਨੂੰ ਜਿਹੜਾ ਮੂਲ ਨਿਵਾਸੀ ਆ ਉਹ ਆਪਣੇ ਹੱਕ ਲੈਣਾ ਜਾਣਦਾ ਵਾ ਜੇ ਤੇ ਸਾਡੇ ਜਿਸ ਤਰ੍ਹਾਂ ਹੁਣ ਜਿਸ ਤਰ੍ਹਾਂ EVM ਦਾ ਮੁੱਦਾ ਵਾ EVM EVM ਦੇ ਮੁੱਦੇ ਤੇ ਦੇਖੋ ਤੁਸੀਂ ਅਸੀਂ ਚੋ ਕੇ ਬੈਲਟ ਪੇਪਰ ਦਾ ਜਿਹੜੀ ਬੋਟ ਕਰਾਈ ਜਾਵੇ ਔਰ EVM ਨੂੰ ਖਤਮ ਕੀਤਾ ਜਾਵੇ ਔਰ ਜਿਹੜੀ ਸਾਡੇ ਸਕੂਲ ਦੇ ਬੱਚਿਆਂ ਦੀ ਸਕਾਲਰਸ਼ਿਪ ਆ ਉਹਦੇ ਸੰਬੰਧ ਦੇ ਵਿੱਚ ਆ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਜਿਹੜੇ ਜਿਹੜੇ ਕੋਈ ਮਸਲੇ ਹੈਗੇ ਆ ਜਿਹੜੇ ਪ੍ਰਸ਼ਾਸਨ ਨਾਲ ਕੋਈ ਵੀ ਹੈਗੇ ਆ ਜਿਹੜੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਅਸੀਂ ਪੰਜਾਬ ਸਰਕਾਰ ਨੂੰ ਮਾਨ ਸਾਹਿਬ ਨੂੰ ਕਹਿੰਨੇ ਆ ਕਿ ਇਹਨਾਂ ਦੀਆਂ ਸੁਣਵਾਈਆਂ ਕਰਨ ਔਰ ਜਿਹੜਾ ਤੁਸੀਂ ਕਿਹਾ ਸੀ ਕਿ ਦਲੀਲ ਸਮਾਜ ਦਾ ਡਿਪਟੀ ਸੀਐਮ ਵੀ ਲੱਗੇਗਾ ਉਹ ਵੀ ਅਜੇ ਤੱਕ ਜਿਹੜਾ ਨਹੀਂ ਲੱਗਾ ਤੇ ਅਸੀਂ ਚਾਹੁੰਦੇ ਆ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਜੇ ਤੇ ਜੇ ਬਾਬਾ ਸਾਹਿਬਾਂ ਮੇਟ ਕਰਨੇ ਜਿਹੜੇ ਅਧਿਕਾਰ ਦਲਿਤ ਭਾਈਚਾਰਿਆਂ ਨੂੰ ਦਿੱਤੇ ਆ ਉਹਨਾਂ ਨੂੰ ਦੇਣ ਜੇ ਅਗਰ ਨਹੀਂ ਦੋਗੇ ਤੇ ਆਨ ਆਲੇ ਜਿਹੜੇ ਛੱਟੇ ਆ ਤੁਹਾਡੀ ਆਉਣ ਸਰਕਾਰ ਦੇ ਵਿੱਚ ਫਿਰ ਉਹ ਗੰਭੀਰ ਹੋਣਗੇ ਤੇ ਇਹਦਾ ਜਵਾਬ ਜਿਹੜਾ ਵਾ ਉਹ ਜਿਹੜਾ ਵਾ ਆਪਾਂ ਜਦੋਂ VOTING ਹੋਏਗੀ ਉਸ ਟਾਈਮ ਦੇ ਵਿੱਚ ਆਪਾਂ ਜਵਾਬ ਦਵਾਂਗੇ ਅੱਜ ਕੀ ਆਸ਼ਵਾਸ਼ਣ ਮਿਲਿਆ ਅੱਜ ਦੇਖੋ ਜੀ ਜੋ ਆਸ਼ਵਾਸ਼ਣ ਤੁਹਾਨੂੰ ਪਤਾ ਹੀ ਹੈ ਕਿ DC ਹੋਵੇ ਚਾਹੇ ਕਮਿਸ਼ਨਰ ਹੋਵੇ ਚਾਹੇ ਸਰਕਾਰਾਂ ਹੋਣ ਇਹ ਜਿਹੜੇ ਆ ਝੂਠੇ ਆਸ਼ਵਾਸ਼ਣ ਤੇ ਦਿੰਦੇ ਰਹਿੰਦੇ ਆ ਮਗਰ ਅਸੀਂ ਫੇਤ ਉਹਦੇ ਤੇ ਕਰਦੇ ਆ ਜੋ ਮੌਜੂਦਾ ਇਸ ਚੰਦ ਸਾਡੇ ਲੋਕਾਂ ਨੂੰ ਮਿਲਦਾ ਪਿਆ ਵਾ ਅਸੀਂ ਤੇ ਉਹਦੀ ਗੱਲ ਕਰਾਂਗੇ ਅੱਜ ਅਸੀਂ ਆਪਣਾ ਸਾਧੂ ਸੰਤਾਂ ਦੇ ਨਾਲ ਮੰਗ ਪੱਤਰ ਤੇ ਦਿੱਤਾ ਵਾ ਤੇ ਗਾਂ ਦੀ ਜਿਹੜੀ ਕਾਰਵਾਈ ਹੈ ਜੇ ਤੇ ਸਾਡੀ ਸੁਣਵਾਈ ਹੋਏਗੀ ਤੇ ਠੀਕ ਹੈ ਨਹੀਂ ਤੇ ਹੱਕ ਲੈਣ ਵਾਸਤੇ ਫਿਰ ਰੋਡਾਂ ਦੇ ਉੱਤੇ ਆਵਾਂਗੇ ਆਪਾਂ ਜੈ ਬਾਲ ਦੀ ਜੈ ਸੋਨਰ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰ ਗਿਆਨਾਤ ਮਹਾਰਾਜ ਕੀ ਜੈ ਗੱਦੀ ਦੇ ਬਰਾਜਮਾਨ ਸਤਗੁਰ ਮਨਕੀਤਨਾਥ ਮਹਾਰਾਜ ਕੀ ਜੈ ਅੱਜ ਦਾ ਜਿਹੜਾ ਲੋਸ ਮਾਰਤੇਗਾ ਸਮਾਜ ਦੇ ਮੁੱਦਿਆਂ ਨੂੰ ਲੈ ਕੇ ਵਾਲਮੀਕ ਸਮਾਜ ਵੱਲੋਂ ਤੇ ਸੰਤ ਸਮਾਜ ਦੇ ਸਤਗੁਰ ਮਨਕੀਤਨਾਥ ਮਹਾਰਾਜ ਜੀ ਦੀ ਗਵਾਈ ਵਿੱਚ ਕੱਢਿਆ ਗਿਆ ਵਾ ਔਰ ਮਾਨਯੋਗ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਰਾਹੀਂ ਜਿਹੜਾ ਪੰਜਾਬ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆ ਤੇ ਜਿਹੜੀ ਪੰਜਾਬ ਸਰਕਾਰ ਨੇ ਸਾਡੇ ਸਮਾਜ ਨਾਲ ਤੱਕ ਸਮਾਜ ਨਾਲ ਜਿਹੜੇ ਵਾਅਦੇ ਕੀਤੇ ਸੀ ਉਹਨੂੰ ਜਲਦ ਪੂਰੇ ਕਰੇ ਅਗਰੇ ਜੇ ਵਾਅਦੇ ਨਹੀਂ ਪੂਰੇ ਹੋਏ ਤੇ ਇਹ ਜਿਹੜਾ ਸੰਘਰਸ਼ ਆ ਪੂਰੇ ਪੰਜਾਬ ਦੇ ਵਿੱਚ ਹੀ ਹੋਊਗਾ ਤੁਹਾਨੂੰ ਨੇ ਕੀ ਆਸ-ਵਾਸ਼ਣ ਦਵਾਇਆ ਜਿਹੜਾ ਜੀ ਏਡੀ ਸਾਹਮਣੇ ਇਸ ਵਾਸਤੇ ਆਇਆ ਕਿ ਤੁਹਾਡੇ ਜਿਹੜੀਆਂ ਮੰਗਾਂ ਉਹ ਪੰਜਾਬ ਸਰਕਾਰ ਤੱਕ ਤੇ ਸੈਨਤ ਸਰਕਾਰ ਤੱਕ ਰੱਖੀ ਜਾਊਗੀ। ਅਗਰ ਨਹੀਂ ਆਲੋਂਦਾ ਤਾਂ ਅਗਲਾ ਤਾਂ 10 ਚੱਪਕੀ ਹੋਏਗਾ। ਕਿ ਇਹ ਜਿਹੜੇ ਇਹ ਜਿਹੜੀ ਜਿਹੜੇ ਮੰਗਾਂ ਜਿਹੜੀਆਂ ਇਸ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਇਹ ਡੀਸੀਆਂ ਨੂੰ ਮੰਗ ਪੱਤਰ ਦਿੱਤਾ ਜਾਊਗਾ ਔਰ ਇੱਕ ਵੱਡੇ ਇਕੱਠ ਕਰਕੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾਊਗਾ ਵਾਲਮੀਕ ਸਮਾਜ ਵੱਲੋਂ ਕਿ ਜਿਹੜਾ ਪੰਜਾਬ ਸਰਕਾਰ ਆਪਣੇ ਵਾਅਦਿਆਂ ਤੋਂ ਮੁਕਰ ਰਹੀ ਹੈ ਸਮਾਜ ਦੇ ਨਾਲ ਕੀਤੇ ਹੋਏ ਵਾਅਦਿਆਂ ਤੋਂ। ਸਾਨੂੰ ਲੈ ਕੇ ਇਹਨਾਂ ਦੀ ਜਿਹੜੀ ਮੰਗ ਆ ਉਹ ਤੇ ਬੜੀ ਜਾਇਜ਼ ਹੈ ਕਿਉਂਕਿ ਭਗਵੰਦਾਨ ਸਾਹਿਬ ਨੇ ਆਪ ਹੀ ਕਿਹਾ ਆ ਹਰ ਜਗ੍ਹਾ ਤੇ ਐਡਵਰਟਾਈਜ਼ਮੈਂਟ ਕਰ ਰਹੇ ਨੇ ਕਿ ਮੈਂ ਜੀ ਤੀਰਥਾਂ ਨੂੰ ਫ੍ਰੀ ਕਿਤੇ ਹੋਣੇ ਤੇ ਜਿਹੜੀਆਂ ਪੀਲੀਆਂ ਬੱਸਾਂ ਇੱਥੇ ਕੂੜਾ ਹੁੰਦੀਆਂ ਜਿਹੜੇ ਬਾਲਾ ਸਾਹਿਬ ਦੇ ਟਰਾਈਆਂ ਹੀਆਂ ਸਾਨੂੰ ਵੀ ਦੇ ਦੇ ਨਾ 10 10 ਇਸ ਤੀਰਥ ਨੂੰ ਚਲਾਉਣ ਵਾਸਤੇ ਬਾਕੀ ਜੈ ਸ਼੍ਰੀ ਰਾਮ